jalandhar ਅਤੇ ਕਪੂਰਥਲਾ ਦੀ ਹਵਾ ਸਭ ਤੋਂ ਜ਼ਿਆਦਾ ਖਰਾਬ, 1000 ਤੋਂ ਪਾਰ ਪਹੁੰਚਿਆ AQI। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ public update TV, ਮੈਂ ਹਾਂ ਨੇਹਾ ਸ਼ਰਮਾ। ਦੇਸ਼ ਦੇ ਵਿੱਚ 2 ਦਿਨ diwali ਮਨਾਈ ਗਈ, 2 ਦਿਨ ਦੇਸ਼ ਦੇ ਵਿੱਚ ਰੌਣਕਾਂ ਲੱਗੀਆਂ, ਜਸ਼ਨ ਮਨਾਏ ਗਏ ਤੇ ਪਟਾਕੇ ਚਲਾਏ ਗਏ ਤੇ ਹੁਣ ਜਿਹੜੀ ਹਵਾ ਦੀ ਰਿਪੋਰਟ ਹੈ ਉਹ ਬੇਹੱਦ ਹੀ ਜ਼ਿਆਦਾ ਖਰਾਬ ਹੈ। ਰਾਤ ਦੇ ਸਮੇਂ ਪੰਜਾਬ ਦੇ ਵਿੱਚ 1000 ਤੋਂ ਪਾਰ AQI ਪਹੁੰਚਿਆ। jalandhar ਅਤੇ ਕਪੂਰਥਲਾ ਦੀ ਹਵਾ ਸਭ ਤੋਂ ਜ਼ਿਆਦਾ ਖਰਾਬ ਹੈ। ਜੇਕਰ ਕਪੂਰਥਲਾ ਦੀ ਗੱਲ ਕਰੀਏ ਤਾਂ ਕਪੂਰਥਲਾ ਦੇ ਵਿੱਚ ਰਾਤ ਦੇ ਸਮੇਂ AQI ਜਿਹੜਾ ਹੈ 1175 ਦਰਜ ਕੀਤਾ ਗਿਆ ਤੇ jalandhar ਦੇ ਵਿੱਚ AQI 1115 ਰਾਤ ਦੇ ਸਮੇਂ ਜਿਹੜਾ ਹੈ ਦਰਜ ਕੀਤਾ ਗਿਆ ਤੇ ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਰਾਤ ਦੇ ਸਮੇਂ 637 AQI ਦਰਜ ਕੀਤਾ ਗਿਆ। ਦਿੱਲੀ ਅਤੇ ਹਰਿਆਣੇ ਦੀ ਵੀ ਹਵਾ ਜਿਹੜੀ ਹੈ ਕਾਫੀ ਜ਼ਿਆਦਾ ਖਰਾਬ ਦੱਸੀ ਜਾ ਰਹੀ ਹੈ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ AQI ਹੈ ਉਹ 500 ਦੇ ਕਰੀਬ ਦਰਜ ਕੀਤਾ ਗਿਆ ਤੇ ਪੰਜਾਬ ਦੇ ਵਿੱਚ ਹੁਣ ਯਾਨੀ ਕਿ ਸਵੇਰ ਦੇ ਸਮੇਂ ਜਿਹੜਾ AQI ਹੈ ਕੁਝ ਇਲਾਕਿਆਂ ਦੇ ਵਿੱਚ 400 ਦੇ ਕਰੀਬ ਦਰਜ ਕੀਤਾ ਗਿਆ। diwali ਤੇ ਇਸ ਹਿਸਾਬ ਦੇ ਨਾਲ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਪਟਾਕੇ ਚੱਲੇ ਹਨ। jalandhar ਅਤੇ ਕਪੂਰਥਲਾ ਦੀ ਹਵਾ ਸਭ ਤੋਂ ਜ਼ਿਆਦਾ ਖਰਾਬ ਦੱਸੀ ਜਾ ਰਹੀ ਹੈ, ਜਿੱਥੇ AQI ਜਿਹੜਾ ਹੈ 1000 ਤੋਂ ਪਾਰ ਪਹੁੰਚਿਆ ਹੈ। ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੇ ਖਬਰਾਂ ਦੇ ਲਈ ਜੁੜੇ ਰਹੋ public update TV ਦੇ ਨਾਲ। ਧੰਨਵਾਦ।